ਹਾਂਜੀ ਮਿੱਤਰੋ, ਕਿਆ ਹਾਲ ਚਾਲ ਹੈ? ਲਓ ਫਿਰ ਅੱਜ ਫੇਰ ਆਪਾਂ ਨਵੀਂ ਵੀਡੀਓ ਲੈ ਕੇ ਆ ਰਹੇ ਹੈ। ਥਾਰਾ ਬਿਨਾ ਟਾਈਮ ਗਵਾਏ ਤੇ ਕੁਛ ਕੁ ਨਮੂਨਿਆਂ ਕੀ ਕਰਿਆ ਆਪਾਂ ਬੇਇੱਜ਼ਤੀ। ਚਲੋ ਫਿਰ ਵੀਡੀਓ ਨੂੰ ਕਰਾਂ ਸਟਾਰਟ।
तो आओ यार शुरू करते हैं।
ਚਲੋ ਮੈਂ ਮੰਨ ਵੀ ਲਈ ਆਪਣੀ ਗਲਤੀ, ਪਰ ਫਿਰ ਵੀ ਇਹਨਾਂ ਨੇ ਮੈਨੂੰ ਬਦਨਾਮ ਕੀਤਾ ਬੇਫਾਲਤੂ ਚ। ਜਾਂ ਤੇ ਮੈਂ ਉਹਨਾਂ ਕੁੜੀਆਂ ਚ ਹੋਵਾਂ ਨਾ, ਆਪ ਹੀ ਕੱਪੜੇ ਉਤਾਰ ਕੇ, ਆਪ ਹੀ ਮਤਲਬ ਅਸ਼ਲੀਲ ਜਾਂ ਗੰਦੀਆਂ ਵੀਡੀਓ ਬਣਾ ਬਣਾ ਕੇ ਮੈਂ ਖੁਦ ਪੋਸਟ ਕਰਦੀ ਹੋਵਾਂ।
ਲੈ ਵੀ ਕਿੰਨੂ ਦੇਖ ਲਿਓ, ਇੰਨਾ ਬੜਾ ਗੰਦ ਪਾਇਆ ਪਿਆ ਪਜਾਮਾ, ਇੰਨੀ ਗੰਦੀਆਂ ਪ੍ਰਮੋਸ਼ਨਾਂ ਕਰਾਇਓ, ਕਹਾਂ ਦੇ ਜੰਮ ਗਈ ਪਜਾਮਾ ਚੌਂਹਠ ਦੰਦਾਂ ਵਾਲੀ ਹੈ। ਬੰਦਾ ਫੈਮਲੀਆਂ ਬੈਠ ਕੇ ਦੇਖ ਨਹੀਂ ਸਕਦਾ, ਇੰਨੀ ਗੰਦੀਆਂ ਪ੍ਰਮੋਸ਼ਨਾਂ ਕਰਾ। ਅੱਪਰ ਤੇ ਕਹਿ ਰਹੀ ਮੈਂ ਕਿਹੜਾ ਕੋਈ ਅਸ਼ਲੀਲ ਵੀਡੀਓ ਬਣਾਵਾਂ, ਮੈਂ ਕਿਹੜਾ ਗੰਦ ਪਾਇਆ, ਮੈਨੂੰ ਤਾਂ ਐਵੇਂ ਬਦਨਾਮ ਕਰ ਰਹੀ ਹੈ। ਲੈ ਦੇਖ ਲਿਓ ਇੱਕ ਵੀਡੀਓ।
ਗੱਡੀ ਨੂੰ ਲਵਾ ਲੈ ਨੀ ਤੂੰ ਸ਼ੀਸ਼ੇ ਹੁਣ ਕਾਲੇ ਤੇ ਹੁਸਨ ਨੂੰ ਜੱਗ ਤੋਂ ਛੁਪਾ ਲੈ।
ਲੈ ਦੇਖ ਲੈ ਮੋਟੇ ਦਿਮਾਗ ਕੀ ਹੈ, ਉਹ ਕਿਆ ਥਾ ਯੋ ਕਹੀਂ ਅਸ਼ਲੀਲ ਵੀਡੀਓ ਨਹੀਂ ਹੈ, ਧਾਰਮਿਕ ਵੀਡੀਓ ਥੀ। ਸਾਲਾ ਫੋਨ ਪਰ ਕੱਪੜਾ ਪਾ ਕੇ ਵੀਡੀਓ ਦੇਖਣੀ ਪਵਾ ਦੋ ਮਾਰੇ ਕੇ ਜੁੱਤੀਆਂ। ਇੱਕ ਹੀ ਅੱਗੇ ਗੱਲ ਸੁਣੋ, ਹੋਰ ਕਿਆ ਕਰੀ ਦੇਖੋ।
ਮੇਰੇ ਮਦਰ ਨਹੀਂ ਹੈਗੇ, ਜੇ ਮੇਰੇ ਮਦਰ ਹੁੰਦੇ ਨਾ ਤੇ ਇੱਥੋਂ ਤੱਕ ਨੌਬਤ ਨਾ ਆਉਂਦੀ। ਕੋਈ ਕਿਸੇ ਦੀ ਹਿੰਮਤ ਨਹੀਂ ਹੈਗੀ ਸੀ ਕਿ ਮੈਨੂੰ ਏਦਾਂ ਕੋਈ ਰੋਕ ਲੇ, ਜੇ ਮੇਰੇ ਮਦਰ ਹੁੰਦੇ।
ਸੁਣਿਆ ਬਾਈ ਕੀ ਬਾਤ, ਹਜੇ ਤਾਂ ਮੇਰੀ ਮਾਂ ਨਹੀਂ, ਜੇ ਮਾਂ ਹੁੰਦੀ ਪਤਾ ਨਹੀਂ ਕਿੰਨੇ ਕੁ ਚੰਨ ਚਾੜਨੇ ਤੇ। ਉਹ ਇਹਨਾਂ ਤੋਂ ਮਰੀ ਵੀ ਮਾਂ ਨੂੰ ਬਦਨਾਮ ਕਰਦੀ ਆ ਵੀ ਉਹ ਹੁੰਦੀ ਹੋਰ ਚੰਨ ਚਾੜਦੀ। ਲੈ ਜਦੋਂ ਭਾਈ ਮਹਿਰੋਂ ਜੀ ਨੇ ਇਹਨੂੰ ਆਪਣੇ ਪਾਸ ਬੁਲਾਇਆ ਨਾ ਸਮਝਾਣੇ ਆਤੇ, ਇੱਕ ਰਵੱਈਆ ਦੇਖੋ ਕਿਸ ਤਰ੍ਹਾਂ ਦਾ ਤਾ। ਲੈ ਦੇਖ ਲਿਓ, ਨੰਗੇ ਸਿਰ ਆਈ ਦੀ ਭਾਈ ਮਹਿਰੋਂ ਜੀ ਨੇ ਇਹਨੂੰ ਸਿਰ ਪਰ ਲੈਣਾ ਤੇ ਚੁੰਨੀ ਦੇਈ, ਚੁੰਨੀ ਤੋਂ ਕਿਆ ਲੈਣੀ, ਉੱਪਰ ਤੇ ਦੇਖ ਬੋਲ ਰਹੀ ਦੇਖ ਕਿਸ ਤਰ੍ਹਾਂ।
ਅਰੇ ਯਾਰ, ਜਿੱਦਾਂ ਹੁਣ
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾ ਵਰਗਾ।
ਲੈ ਬਾਈ ਦੇਖ ਲਿਓ ਕਿੰਨੀ ਬੇਸ਼ਰਮ ਹੈ, ਇਹਨੂੰ ਪਤਾ ਵੀ ਨਾਲੇ ਮੈਨੂੰ ਕਿਹੜੇ ਕੰਮ ਤੇਰਾ ਬੁਲਾਇਆ, ਫਿਰ ਵੀ ਯਾਰ ਯਾਰ ਕਰਕੇ ਬਾਤਾਂ ਕਰ ਰਹੀ ਹੈ। ਚੁੰਨੀ ਸਿਰ ਪਰ ਤੋਂ ਕਿਆ ਲੈਣੀ, ਲੇਗਾ ਗੋਦ ਮਾ ਰੱਖ ਲਈ, ਜਿਸ ਤਰ੍ਹਾਂ ਕਹੀਂ ਇਹਨੂੰ ਸਮਾਨਤ ਕਰਿਆ ਹੋਵੇ, ਸਰੋਪਾ ਪਾਇਆ ਹੋਵੇ, ਵੀ ਬਾਅਦ ਮਾ ਕੱਢ ਕੇ ਗੋਦ ਮਾ ਰੱਖ ਲਿਆ ਬੰਦੇ ਨੇ। ਜੇ ਬਾਅਦ ਮਾ ਲੈਣੀ ਪਈ, ਦੇਖੋ ਕਿਸ ਤਰ੍ਹਾਂ ਫਾਰਮੈਲਿਟੀ ਕਰ ਰਹੀ ਲੈਣੇ ਕੀ ਚੁੰਨੀ।
ਇਹ ਵਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, Instagram ਚਲਾਉਂਦੇ ਆ, ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ।
ਬਾਤ तो सही है भाई, सबकी माँ ਭੈਣਾਂ ਬੱਚੇ ਬਜ਼ੁਰਗ ਸਭ Instagram ਚਲਾਵਾਂ, ਜੇ ਐਸੀ ਕੀ ਵੀਡੀਓ ਸਾਹਮਣੇ ਆ ਜਾਏ ਸ਼ਰਮ ਮਾਰੇ ਵਰਗੇ ਨੂੰ ਆਣ ਲੱਗ ਜਾ। ਉਹ ਬਾਬਾ ਜੀ ਉਹ ਲੱਤਾਂ ਕੇ ਭੂਤ ਨੇ, ਇਸ ਤਰ੍ਹਾਂ ਨਹੀਂ ਮੰਨਦੇ, ਇਹਨਾਂ ਨੂੰ ਤਾਂ ਹੋਰ ਤਰ੍ਹਾਂ ਸੈੱਟ ਕਰਨਾ ਪੈਣਾ।
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ?
ਬਾਬਾ ਜੀ ਬਿਲਕੁਲ ਸਹੀ ਕਹਿ ਰਹੇ, ਜੇ ਐਸੀ ਗੱਲ ਕਿਸੇ ਦਾ ਰੇਪ ਹੋ ਜਾਏ ਫਿਰ ਮਾਰੇ ਵਰਗਿਆਂ ਨੂੰ ਚੌਂਕਾ ਪਰ ਮੋਮਬੱਤੀਆਂ ਲੈ ਕੇ ਖੜਨਾ ਪਵਾ ਵੀ ਇਸ ਨੂੰ ਇਨਸਾਫ ਦਵਾਓ। ਇਨਸਾਫ ਸਾਲਾ ਛੱਕੂ ਕਾ ਮਿਲਣਾ ਜੇ ਹਰਕਤਾਂ ਹੀ ਐਸੀਆਂ ਕਰੇਂਗੀਆਂ, ਫਿਰ ਕਸੂਰ ਮੁੰਡਿਆਂ ਮਾ ਨਿਕਲ ਜਾ। ਬਾਬਾ ਜੀ ਹੋਰ ਬਾਤਾਂ ਛੱਡੋ, ਪਹਿਲਾਂ ਕੀ ਵੀਡੀਓ ਡਿਲੀਟ ਕਰਾਓ।
ਪਰ ਮੈਂ ਆਹ ਚੀਜ਼ਾਂ ਦੀ ਤੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
लो भाई, इसका काम भी ਨਿਬੜਿਆ। कह रही ਆਤੇ ਬਾਅਦ ਮੈਂ ਡਬਲ ਮੀਨਿੰਗ ਪ੍ਰਮੋਸ਼ਨਾਂ ਨਹੀਂ ਕਰਦੀਆਂ। ਇੱਕ ਤੋਂ ਕੰਮ ਹੋ ਗਿਆ, ਨਿਬੜ ਗਿਆ। ਚਲੋ ਆਪਾਂ ਚਲਾਏ ਜਾਂ ਅਗਲੇ ਮੁੱਦੇ ਪਰ।
ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ, ਤੇ ਦੀਦੀ ਵਰਗੇ ਆ ਰਹੇ ਆ ਤੇ ਆਪਾਂ ਰੈਡੀ ਹੋ ਕੇ ਸੀਗੇ ਤੇ ਦੀਪ ਜੀ ਆ ਰਹੇ ਆ।
ਉਹ ਲੈ ਸੁਣ ਲਿਓ ਬਈ ਮਿਸ ਸੋਨੂ ਕਾਲੋ ਕੀ ਬਾਤ ਆ ਕਿ ਮੰਮੀ ਵਰਗੇ, ਦੀਦੀ ਵਰਗੇ, ਜਿਹੜਾ ਇਹਨੂੰ ਕੱਲ ਮਿਲਿਆ ਦੀਪ ਜੀ। ਇਹ ਕਾਲੋ ਆਪਾਂ ਵਰਗੇ ਉਹਨੂੰ ਕਹਾ ਜਿਸ ਤਰ੍ਹਾਂ ਬਾਜ਼ਾਰ ਮਾ ਕੋਈ ਚੀਜ਼ ਲੈਣ ਜਹਾਂ ਵੀ ਫਲਾਣੇ ਵਰਗੀ ਚੀਜ਼ ਦੇ ਦੇ, ਫਲਾਣੇ ਵਰਗਾ ਦੇ ਦੇ, ਨਿਊ ਕਰ ਦੇ, ਤੇ ਉਹ ਮੰਮੀ ਵਰਗੇ, ਦੀਦੀ ਵਰਗੇ, ਜਿਹੜਾ ਕੱਲ ਮਿਲਿਆ ਦੀਪ ਜੀ। ਮੈਂ ਤੇਰੇ ਸੋਚੇ ਦਾ ਰੰਗ ਕਾ ਤਾਂ ਬੇੜਾ ਗਰਕ ਹੈ ਹੈ ਤੇਰੇ ਦਿਮਾਗ ਕਾ ਵੀ ਬੇੜਾ ਗਰਕ ਹੋਇਆ ਪਿਆ।
ਮਿਲਦੇ ਆ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਸਬਸਕ੍ਰਾਈਬਰ।
ਲੈ ਬਈ ਸੁਣਿਆ ਥਾਨੇ, ਆਖੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਉਹ ਮੈਂ ਤੇ ਉਹ ਸੋਚ ਰਿਹਾ ਵੀ ਇਨਕੇ ਜਿਹੜੇ ਫੋਲੋਵਰ ਹੈ ਵੀ ਕਿਤਨੇ ਯਾਰ, ਕੈਸੇ ਬੰਦੇ ਹੈ। ਮੈਂ ਤਿੰਨ ਸੌ ਦਾ ਨੈਟ ਐਸੇ ਨਮੂਨਿਆਂ ਨੂੰ ਦੇਖਣੇ ਤੇ ਪੁਆਰੇ ਐਸੇ ਨਮੂਨਿਆਂ ਨੂੰ ਫੋਲੋ ਕਰੀ ਬੈਠੇ ਐ। ਮੇਰੇ ਮੂਹਰੇ ਤੋਂ ਅੱਜ ਵੀਡੀਓ ਆ ਗਈ, ਜੇ ਮੇਰਾ ਫੋਨ ਕਿਸ ਤਰ੍ਹਾਂ ਨਾ ਹੁੰਦਾ ਮੈਂ ਫੋਨ ਤੋੜ ਦੇਣਾ ਦਾ ਅੱਜ। ਹਾਂ।
ਕਦੇ ਕਿਸੇ ਫਿਲਮ ਸਟਾਰ ਨੇ ਤੁਹਾਡੀ ਵੀਡੀਓ ਵਗੈਰਾ ਲਾਈਕ ਕੀਤੀ ਹੈ?
ਹਾਂਜੀ ਮੈਮ, ਦੀਪ ਸਰਦਾਰ ਨੇ ਬਹੁਤ ਕਰਦੇ ਆ।
ਹਾਏ ਓ ਰੱਬਾ, ਚੱਕ ਲੈ ਮੰਨੂ ਨਹੀਂ, ਇਹਨੂੰ ਚੱਕ ਲਿਆ, ਜਿਹੜੇ ਇਹਨਾਂ ਨੂੰ ਲਾਈਕ ਕਰਾ ਉਹਨਾਂ ਨੂੰ ਚੱਕ ਲੈ। ਤੂੰ ਪਾਗਲ ਕਰ ਦੇਗੀ ਮੈਨੂੰ। ਅਗਰ ਕਿਸੇ ਫਿਲਮ ਸਟਾਰ ਨੇ ਤਾਰੀ ਵੀਡੀਓ ਲਾਈਕ ਕਰੀ ਦੀਪ ਸਰਦਾਰ ਨੇ, ਲੈ ਉਹ ਦੀਪ ਸਰਦਾਰ ਵੀ ਦੇਖ ਲਿਓ, ਫਿਲਮ ਸਟਾਰ ਨਹੀਂ ਕਿਹੜੀ ਆ ਵਾ।
ਜਦੋਂ ਤੁਸੀਂ ਸਟਾਰਟਿੰਗ ਕੀਤੀ Instagram ਤੇ ਰੀਲ ਬਣਾਉਣੀ, ਉਦੋਂ ਘਰਦਿਆਂ ਦਾ ਕੀ ਰਿਐਕਸ਼ਨ ਸੀ? ਉਹਨਾਂ ਨੇ ਸਪੋਰਟ ਕੀਤਾ?
ਘਰ ਤੇ ਇੰਟਰੈਕਸ਼ਨ ਸਭ ਮਤਲਬ।
ਏ ਬੁੱਗੇ, ਮਿਸ ਸੋਨੂ ਨੇ ਕਿਆ ਪੁੱਛਿਆ, ਕਿਆ ਦੱਸ ਰਹੀ ਤੂੰ? ਲੈ ਦੱਸ ਕਰ ਲਿਓ ਬਾਤ। ਉਹਨੇ ਪੁੱਛਿਆ ਘਰ ਕੇ ਕਿਆ ਰਿਐਕਸ਼ਨ ਦਾ, ਇਹਨੇ ਘਰ ਕੇ ਬਿਮਾਰੀ ਦੱਸਣ ਲੱਗੀ, ਘਰ ਕੇ ਰਿਐਕਸ਼ਨ ਦਾ ਕਹਾ। ਉਹ ਯਾਰ ਕਿਆ ਪੰਜਾਬੀ ਮੈਂ ਇੱਕ ਕਹਾਵਤ ਹੈ ਨਹੀਂ, ਇੱਕ ਕਮਲੀ ਦੀ ਉੱਪਰ ਦੇ ਸੀਵਿਆਂ ਕੇ ਰਾਹ ਪਾ ਦੀ, ਉਹ ਕੰਮ ਇੱਕ ਹੀ ਗੱਲ ਹੈ। ਇਹਨੂੰ ਪਹਿਲਾਂ ਹੀ ਵਿਚਾਰੀ ਨੂੰ ਬੋਲਣਾ ਨਹੀਂ ਆਉਂਦਾ, ਉੱਪਰ ਦੇ ਕੇ ਇੰਟਰਵਿਊ ਲੈਣ ਲੱਗ ਗਏ ਯਾਰ ਨੇ, ਪਤਾ ਨਹੀਂ ਕਹੇ ਕਹੇ ਪੱਤਰਕਾਰ ਹੈ ਯਾਰ। ਉਹ ਲੈ ਬਾਈ ਮੈਂ ਨਾ ਤੇ ਹੈਰਾਨ ਐ, ਇਹਨਾਂ ਨੇ ਆਪਣੀ ਲੱਗੇ ਦੁਨੀਆ ਵਸਾ ਲਈ ਯਾਰ। ਡੀਜੇ ਪਰ ਗਾਣਾ ਦੇ ਕਿਹੜਾ ਲਾਇਆ ਵਾ, ਗੋਰਿਆਂ ਪੈਰਾਂ ਦੇ ਵਿੱਚ ਚਾਂਦੀ ਦੀਆਂ ਝਾਂਜਰਾਂ। ਮਨ ਤੋਂ ਗੋਰਾ ਪੈਰ ਉੱਥੇ ਕੋਈ ਦਿਖਿਆ ਨਹੀਂ, ਤੁਹਾਨੂੰ ਦਿਖਿਆ ਤਾਂ ਬਤਾਇਓ ਮੈਨੂੰ ਯਾਰ, ਮੈਂ ਨਿਆਮ ਦਿਆਂਗਾ। ਆਪਣੇ ਡੀਜੇ ਵਾਲਾ ਵੀ ਸਵਾਦ ਲੈ ਰਿਹਾ ਹੈ। ਅਕੇ ਚੰਨ ਦਾ ਭੁਲੇਖਾ, ਗੋਰਾ ਗੋਰਾ ਮੁੱਖ ਤੇਰਾ, ਅਕੇ ਚੰਨ ਦਾ ਭੁਲੇਖਾ ਦਿੰਦਾ ਪਾ। ਉਹ ਚੰਨ ਕਾਤੇ ਕਾਲਾ ਹੋ ਗਿਆ ਯਾਰ, ਚੰਨ ਕਾਤੇ ਕਾਲਾ ਹੋ ਗਿਆ। ਇੱਕ ਦੋ ਸਾਲ ਹੋ ਗਿਆ ਬਾਈ, ਮੈਂ ਇਹੋ ਸੋਚ ਕੇ ਹੈਰਾਨ ਐ ਕਿ ਵਿਆਹ ਹੀ ਨਹੀਂ ਮੁੱਕ ਰਹੇ। ਇਹਨਾਂ ਨੂੰ ਵਿਆਹਾਂ ਕੋਈ ਬੁਲਾਵਾ ਵੀ ਹੈ ਕਿ ਨਾ? ਜਹਾਂ ਵਿਆਹ ਹੁੰਦਾ ਵਾ ਵਹੀਂ ਜਾ ਕੇ ਦਾੜ ਦੇ ਕੰਨੇ ਵੜ ਜਾ।
कौन है ये लोग? कहां से आते हैं ये?
ਇਹ ਤਾਂ ਨਹੀਂ ਬੋਲਦੇ ਮੇਰੇ ਨਾਲ।
ਚਲੋ ਮਿਲਦੇ ਆ ਨੈਕਸਟ ਬਲੌਗ 'ਚ, ਉਹਨੇ ਅਸੀਂ ਆਪਦੀ ਸਲਾਹ ਕਰ ਲਈਏ।
ਉਹ ਹਾਏ ਓ ਰੱਬਾ, ਮਨ ਤੇ ਇੱਕ ਸੋਨੂ ਕੋਰ ਤੇ ਖਹਿੜਾ ਛਡਾਣਾ ਔਖਾ ਹੋ ਕਿ ਭੈਣ ਵੀ ਆ ਗਈ। ਅਕੇ ਤਾਂ ਨਹੀਂ ਬੋਲਦੇ, ਉਹਨੇ ਸਵਾਹ ਬੋਲਣਾ ਨਾ ਪੰਜ ਪ੍ਰੈਗਾ ਦੇ ਕੈਪਸੂਲ ਖਾ ਕੇ ਪਿਆ ਕਾ ਆਪਾਂ ਸਲਾਹ ਕਰ ਲਈਏ। ਸਲਾਹ ਕਰਨੇ ਨੂੰ ਭਗਵੰਤ ਮਾਨ ਨੂੰ ਲਿਆ ਮੈਂ ਪੰਜਾਬ ਕੇ ਸੀਐਮ ਨੂੰ ਹੈ ਵੀ ਉਹ ਸਲਾਹ ਕਰਿਆ ਥਰੀ ਗਾ ਲਾ ਕੇ ਇਹਨਾਂ ਨੇ ਲੈ ਦੀ ਮਾਰੀ ਜਾਨ ਖਾਈ ਵੀ ਅਲੱਗ ਹੈ। ਦੇਖੋ ਕਿਆ ਕਰੀ ਹੈ।
ਹਸਬੈਂਡ ਵਾਈਫ 'ਚ ਤਾਂ ਲੜਾਈ ਚੱਲਦੀ ਰਹਿੰਦੀ ਆ, ਥੋੜ੍ਹਾ ਟਾਈਮ ਹੁੰਦੀ ਆ, ਬਾਅਦ 'ਚ ਫੇਰ ਅਸੀਂ ਉਹ ਜਿਹੀ ਹੋ ਜਾਂਦੇ ਲੜ ਮਿਲ ਬੋਲ ਕੇ। ਅਤੇ ਤੁਸੀਂ ਸੀਰੀਅਸ ਨਾ ਲਿਓ, ਇੰਨਾ ਤਾਂ ਚੱਲਦਾ ਹੀ ਰਹਿੰਦਾ ਸਾਡੇ 'ਚ।
ਉਹ ਕਿਆ ਕਰਾਂ ਬੁੱਗੇ, ਸੀਰੀਅਸ ਲੈਣਾ ਪਵਾ, ਸੀਰੀਅਸ ਲੈਣਾ ਪਵਾ। ਜਦ ਤੱਕ ਮੈਨੂੰ ਪਤਾ ਲੱਗਿਆ ਨਾ ਵੀ ਥਮ ਆਪਸ ਵਿੱਚ ਬੋਲਦੇ ਨਹੀਂ ਹੈ, ਮੇਰਾ ਤਾਂ ਬੀਪੀ ਘਟਿਆ ਪਿਆ, ਬੀਪੀ ਘਟਿਆ ਪਿਆ। ਤੇਰੀ ਇੱਕ ਗੱਲ ਨੇ ਮੈਨੂੰ ਹੋਰ ਹੈਰਾਨ ਕਰ ਦਿਆ, ਜਦ ਤੈਨੂੰ ਕਿਹਾ ਵੀ ਮਾਰੀ ਲੜਾਈ ਨੂੰ ਥਮ ਸੀਰੀਅਸ ਨਾ ਲਿਓ, ਉਹਨੇ ਮੈਨੂੰ ਹੋਰ ਹੈਰਾਨ ਕਰ ਦਿਆ। ਪਹਿਲਾਂ ਤਾਂ ਮੈਂ ਜੁੱਤੀ ਚੱਕਾਂ ਇਸ ਤੇਰੇ ਘਰ ਵਾਲੇ ਕਹਣਾ ਤੇ ਤੇਰੀ ਕੇ ਤੇ ਤੇਰੀ ਕੇ ਫੇਰਾਂ ਸਮਾਰ ਗਏ ਆਪ ਸਾਲਾ ਪਿਆ ਮਨ ਦੁਬਦਾ ਪਾ ਦੇ ਤਾਂ ਵੀਡੀਓ ਬਣਾਈ ਜਾ। ਉਹ ਪੰਜਾਬ ਕੇ ਚੋਰੋ, ਤੁਮ ਕਹਾਂ ਮਰ ਗਏ, ਕਹਾਂ ਮਰ ਗਏ? क्यों नहीं इनका मोबाइल खोस दे? साले चोरियां करते फिर इनका मोबाइल भी खोस लियो, तंग करे पैसे ने।
आपको तो ब्राइड की तरह रेडी होना है।
ओ यार ਕਿੰਨੀ ਸੋਹਣੀ ਕੁੜੀ है, इसकी गल ब्याह हो जाए नजारे आ जाएंगे।
अरे दी, एक्चुअली मेरी दी की शादी थी।
ओ ਕੰਜਰਾ ਤੇਰਾ ਬੋਲਣਾ ਜ਼ਰੂਰੀ ਥਾ, ਸਾਲੇ ਦਿਲੇ ਤੋੜ ਕੇ ਰੱਖ ਦਿਆ ਦੋ ਮਿੰਟ ਮੈਂ ਹੀ। ਕਿੰਨਾ ਸੋਹਣਾ ਲੱਗ ਰਿਹਾ ਤਾ ਤੂੰ। ਆਏ। ਐਸੇ ਬੰਦਿਆਂ ਤੇ ਮੈਂ ਦੋ ਲੈਣਾ ਕਾ ਕਹਿਣਾ ਚਾਹਾਂ, ਮੈਂ ਅੱਖਾਂ ਬਾਰੇ ਸਾਹ ਨੂੰ ਕਿਤੇ ਕਬਰਾਂ ਵਿੱਚ ਉੱਠ ਕੇ ਬੋਲ ਨੀ, ਲੈ ਜਾ ਐਸੇ ਟੈਂਪੂਆਂ ਨੂੰ ਆਪਣੇ ਕੋਲ ਨੀ। ਹਾਂ। ਉਹ ਲੈ ਬਈ ਇਸ ਬੇਬੇ ਨੂੰ ਦੇਖ ਲਿਓ ਕਿਆ ਕਿਆ ਲੱਛਣ ਕਰਾ ਯਾਰ। कोरोना में इतने लोग गए है, बूढ़े बुजुर्ग इतने गए है, पर यो पता नहीं कितना बच गई। यो ਰੱਬ ਨੇ ਮਨ ਲਗਾ ਮਾਰਾ ਲਹੂ ਪੀਣੇ ਤੇ ਛੱਡੀ ਦੀ ਵੀ ਉਹ ਆ ਕੇ ਸੋਸ਼ਲ ਮੀਡੀਆ ਲਹੂ ਪੀ ਬਈ। ਕਿਆ ਹਾਲ ਕਰੀ ਟ੍ਰੇਨ ਮੈਂ ਲੋਕ ਤੈਨੂੰ ਘੂਰ ਘੂਰ ਕੇ ਦੇਖ ਰਹੇ, ਮੂੰਹ ਮਾ ਇਤਨੇ ਦੰਦ ਨਹੀਂ ਬੁੜੀ ਕਾ ਜਿਤਨੇ ਪੈਂਟ ਪਰ ਬਟਨ ਲਵਾਈ ਫਿਰ ਰਹੀ ਹੈ ਯਾਰ।
ਤੇਰੀ ਚੜ੍ਹਦੀ ਜਵਾਨੀ ਮੇਰਾ ਪਾਰਾ ਗੋਰੀ, ਕਰਵਾ ਕੇ ਹਟੇਗਾ ਕੋਈ ਕਾਰਾ ਗੋਰੀ, ਚੰਡੀਗੜ੍ਹ ਸੀਜ ਕਰੇ ਹਰਿਆਣੇ ਵਾਲੇ।
ओ भाई पापा की परियां तो बहुत देखी थी, इधर पापा ही परा बनी फिर रहा। ओ अंकल शर्म कर कुछ तो, क्या लक्षण कर रहा है प्रेगनेंसी में ऐसे सैंडल नहीं पाए करते, सैंडल तो पाई फिर रहा, तेरी घर वाली ਥੱਲੇ ਲੱਭਦੀ ਫਿਰ ਰਹੀ ਹੈ।
ਸਟੱਡੀ ਕਿੱਥੋਂ ਕੀਤੀ ਤੁਸੀਂ?
ਸਟੱਡੀ ਮੈਂ ਪਹਿਲਾਂ sir Baba senior secondary school plus two ਉੱਥੋਂ ਤੱਕ ਕੀਤੀ, ਖਾਲਸਾ ਕਾਲਜ ਵੂਮਨ ਤੋਂ ਬੀਸੀਏ ਕੀਤੀ, ਗਲੋਬਲ ਇੰਸਟੀਚਿਊਟ ਤੋਂ ਐਮਸੀਏ ਕੀਤੀ, ਫਿਰ ਬੀਐਡ ਖਾਲਸਾ ਕਾਲਜ ਕੋਹੈਡ ਤੋਂ ਕੀਤੀ, ਬਾਅਦ ਚੋਂ ਪੀਐਚਡੀ ਮੈਂ ਸਟਾਰਟ ਕੀਤੀ ਐਲਪੀਯੂ ਯੂਨੀਵਰਸਿਟੀ ਫਗਵਾੜਾ।
ਤੁਹਾਡਾ
ਉਹ ਬਾਈ, ਸਿਆਣੇ ਸੱਚ ਕਹੇ ਤੇ ਵੀ ਜ਼ਿਆਦਾ ਪੜ੍ਹਿਆ ਲਿਖਿਆ ਬੰਦਾ ਪਾਗਲ ਹੋ ਜਾ। ਯੋ ਬਾਤਾਂ ਅੱਜ ਜਾਣਵੀ ਨੇ ਪ੍ਰੂਫ ਕਰਦੀਆਂ। ਇਹ ਜਾਣਵੀ ਤੂੰ ਇੰਨੀ ਪੜ੍ਹ ਲਿਖ ਕੇ ਪਾਗਲ ਤਾਂ ਹੀ ਹੋਈ ਹੈ, ਤੂੰ ਇੰਨੀ ਪੜ੍ਹੀ ਲਿਖੀ ਹੈ। ਇਹ ਮਰ ਜਾ, ਇੰਨਾ ਪੈਸਾ ਤੇ ਪੜ੍ਹਾਈ ਪਰ ਖਰਚ ਕਰਦੀ ਆ, ਥੋੜਾ ਬਹੁਤਾ ਸਿਹਤ ਬਣਾਣੇ ਪਰ ਲਾ ਦਿੰਦੀ, ਖਾਣੇ ਪੀਣੇ ਪਰ ਲਾ ਦਿੰਦੀ, ਸੁੱਕ ਵੱਜ ਗਿਆ, ਹੱਡੀ ਪਿੰਜਰ ਹੋ ਰਹੀ ਮਰ ਜਾ ਤੂੰ। ਪਰ ਉਹ ਦੇਖ ਕੈਨੀ ਪੜ੍ਹੀ ਵੀ ਯਾਰ, ਉਹ ਤਾਂ ਹੀ ਪਾਗਲ ਹੋ ਗਈ ਉਹ।